ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਕਰਨ ਲੱਗੇ ਹਾਂ ਸਟ੍ਰੇਟ ਸਲਵਾਰ ਦੀ ਕਟਿੰਗ ਵੀ। ਸਟ੍ਰੇਟ ਸਲਵਾਰ ਦੀ ਕਟਿੰਗ ਆਪਾਂ ਕਿਸ ਤਰ੍ਹਾਂ ਕਰਨੀ ਹੈ, ਕਿਸ ਤਰ੍ਹਾਂ ਨਿਸ਼ਾਨ ਲਾਉਣੇ ਨੇ, ਕਿੰਨਾ ਵੱਧ ਰੱਖਣਾ, ਕਿੰਨਾ ਆਪਾਂ ਘੱਟ ਰੱਖਣਾ। ਦੇਖੋ ਆਪਣੀ ਹੈਗੀ ਹੈ ਸਟ੍ਰੇਟ ਸਲਵਾਰ ਦੀ ਲੈਂਥ ਹੈਗੀ ਹੈ ਜਿਹੜੀ ਆਪਣੀ, ਉਹ ਹੈਗੀ ਆਪਣੀ 35 ਇੰਚ। 35 ਇੰਚ ਦੇ ਵਿੱਚੋਂ ਆਪਾਂ 5 ਇੰਚ ਕੱਢ ਦਾਂਗੇ, ਆਪਾਂ ਨਿਸ਼ਾਨ ਲਾਉਣਾ 30 ਇੰਚ ਤੇ। ਤਾਂ ਆਪਾਂ ਲੈਂਥ ਹੈਗੀ ਹੈ ਆਪਣੀ 35, 35 ਦੇ ਵਿੱਚੋਂ ਆਪਾਂ 5 ਇੰਚ ਕੱਢਦਾ, 30 ਇੰਚ ਤੇ ਆਪਾਂ ਨਿਸ਼ਾਨ ਲਾਉਣੇ। ਦੇਖੋ ਜਿਹੜੀ ਓਪਨ ਸਾਈਡ ਹੈ ਇਹ ਤੁਸੀਂ ਦੂਸਰੀ ਸਾਈਡ ਰੱਖਣੀ ਹੈ, ਜਿਹੜੀ ਬੰਦ ਵਾਲੀ ਸਾਈਡ ਹੈ ਇਹ ਤੁਸੀਂ ਆਪਣੇ ਵਾਲੀ ਸਾਈਡ ਰੱਖਣੀ ਹੈ। ਸਭ ਤੋਂ ਪਹਿਲਾਂ ਸਟ੍ਰੇਟ ਸਲਵਾਰ ਦੀ ਲਾਉਣੀ ਹੁੰਦੀ ਹੈ ਮੂਰੀ ਦਾ ਨਿਸ਼ਾਨ ਤੇ ਆਸਣ। ਆਸਣ ਤੇ ਮੂਰੀ ਇਹਦੇ ਵਿੱਚ ਮੇਨ ਹੁੰਦੀ ਹੈ, ਠੀਕ ਹੈ। ਦੇਖੋ ਬੰਦ ਓਪਨ ਸਾਈਡ ਆਪਾਂ ਦੂਸਰੀ ਸਾਈਡ ਰੱਖਣੀ ਹੈ। ਇਹ ਦੇਖੋ ਆਪਣੇ ਘਰੇ 4 ਪੀਸ ਹੋ ਗਏ ਨੇ, 2 2 4, ਆਪਾਂ ਇਹਨੂੰ ਫੋਲਡ ਕਰ ਲਿਆ। ਤਾਂ ਆਪਾਂ ਇਧਰੋਂ ਬੰਦ ਸਾਈਡ ਤੋਂ ਆਪਾਂ ਲੈਂਥ ਮਿਲਣੀ ਹੈ। ਆਪਣੀ ਲੈਂਥ ਹੈਗੀ ਹੈ, ਆਪਣੀ ਲੈਂਥ ਹੈਗੀ ਹੈ 30 ਇੰਚ। ਆਪਾਂ 30 ਤੇ ਨਿਸ਼ਾਨ ਲਾਉਣਾ ਹੈ, 30 ਇੰਚ ਤੇ ਆਪਾਂ ਨਿਸ਼ਾਨ ਲਾਉਣਾ ਹੈ। 5 ਇੰਚ ਆਪਾਂ ਬੈਲਟ ਵਾਸਤੇ। ਇਹਦੇ ਵਿੱਚ ਦੇਖੋ 30 ਹੈ ਤਾਂ 30 ਰੱਖਣੀ ਹੈ, ਵੱਧ ਨਹੀਂ ਰੱਖਣਾ ਹੈਗਾ ਆਪਾਂ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਆਪਾਂ ਰੱਖਣੀ ਹੈ ਆਸਣ। ਆਸਣ ਸਟ੍ਰੇਟ ਸਲਵਾਰ ਦਾ ਹਮੇਸ਼ਾ ਕਿੰਨਾ ਰੱਖਣਾ ਹੈ? 10 ਇੰਚ ਰੱਖਣਾ ਹੁੰਦਾ ਹੈ। ਆਸਣ ਹਮੇਸ਼ਾ ਸਟ੍ਰੇਟ ਸਲਵਾਰ ਦਾ 10 ਇੰਚ ਰੱਖਣਾ ਹੈ। 10 ਇੰਚ ਤੇ ਆਪਾਂ ਨਿਸ਼ਾਨ ਲਾ ਲਿਆ, ਠੀਕ ਹੈ। ਦੇਖੋ ਕਈ ਵਾਰ ਤਾਂ ਇਹ ਹੁੰਦਾ ਹੈ, ਕਈ ਵਾਰ ਆਪਾਂ ਵੀਡੀਓ ਦੇਖਦੇ ਹਾਂ ਵੀ ਆਪਾਂ ਇੱਥੋਂ ਗਲਾਈ ਦੇ ਦਿੰਦੇ ਹਾਂ, ਗਲਾਈ ਨਹੀਂ ਦੇਣੀ ਹੈਗੀ ਆਸਣ ਨੂੰ। ਇੱਥੇ ਆਪਾਂ 10 ਇੰਚ ਤੇ ਨਿਸ਼ਾਨ ਲਾ ਕੇ ਇੱਥੋਂ ਹੀ ਆਪਾਂ ਸ਼ੇਪ ਬਣਾਉਣੀ ਹੈ, ਠੀਕ ਹੈ। ਇੱਥੋਂ ਐ ਨਿਸ਼ਾਨ ਲਾਉਣਾ, ਇੱਥੋਂ ਗਲਾਈ ਨਹੀਂ ਆਪਾਂ ਕਰਨੀ ਹੈਗੀ। ਤਾਂ ਇੱਥੋਂ ਸਭ ਤੋਂ ਪਹਿਲਾਂ ਆਪਾਂ ਰੱਖਣੀ ਹੈ ਮੂਰੀ। ਮੂਰੀ ਹੈਗੀ ਆਪਣੇ ਕਸਟਮਰ ਦੀ 7 ਇੰਚ। ਤਾਂ ਆਪਾਂ ਜਿੰਨੀ ਵੀ ਤੁਹਾਡੇ ਕਸਟਮਰ ਦੀ ਮੂਰੀ ਤਿਆਰ ਹੈ ਤਾਂ ਉਦੋਂ ਆਪਾਂ 3 ਇੰਚ ਆਪਾਂ ਵੱਧ ਰੱਖਣਾ। ਆਪਾਂ ਰੱਖਾਂਗੇ 7 ਹੈ ਤਾਂ ਆਪਾਂ 10 ਇੰਚ ਆਪਾਂ ਨਿਸ਼ਾਨ ਲਾਇਆ, ਕਿਉਂਕਿ ਵਿੱਚ ਕਟਿੰਗ ਦਾ ਵੀ ਨਿਸ਼ਾਨ ਆ ਜਾਂਦਾ। ਦੇਖੋ ਹੁਣ ਇੱਥੋਂ ਆਪਾਂ ਦੇਖੋ ਆਹ ਕਾਰਨਰ ਤੋਂ ਆਪਾਂ ਇੰਚੀ ਟੇਪ ਰੱਖਣਾ, ਜਿੱਥੇ ਆਪਾਂ 10 ਇੰਚ ਦਾ ਨਿਸ਼ਾਨ ਲਾਇਆ ਮੂਰੀ ਦਾ, ਉੱਥੋਂ ਆਪਾਂ ਨਿਸ਼ਾਨ ਲਾ ਦੇਣਾ। ਇਹ ਹੈਗੀ ਆਪਣੀ ਸਟ੍ਰੇਟ ਸਲਵਾਰ ਦੀ ਕਟਿੰਗ। ਬਸ ਇਸ ਤਰੀਕੇ ਨਾਲ ਆਪਾਂ ਸਟ੍ਰੇਟ ਸਲਵਾਰ ਦੀ ਕਟਿੰਗ ਕਰਨੀ ਹੈ। ਸੌਖੀ ਹੈ ਇਹ ਕਟਿੰਗ ਕਰਨੀ ਬਿਲਕੁਲ ਵੀ। ਦੇਖੋ ਇੱਥੋਂ ਆਪਾਂ ਕਈ ਵਾਰ ਇਹ ਹੁੰਦਾ ਵੀ ਆਪਾਂ ਇੱਥੋਂ ਵੀ ਥੋੜੀ ਥੋੜੀ ਆਪਾਂ ਗਲਾਈ ਦੇ ਦਿੰਨੇ ਹੁੰਦੇ ਆ ਵੀ ਪੌਂਚਾ ਆਪਣਾ ਪੌਂਚੇ ਦੇ ਉੱਪਰ ਕੱਪੜਾ ਨਾ ਡਿੱਗੇ, ਕਿਉਂਕਿ ਇਹਦੇ ਵਿੱਚ ਆਪਾਂ ਲੈਂਥ ਰੱਖਣੀ ਹੈ ਪੂਰੀ ਪੂਰੀ ਰੱਖਣੀ ਹੁੰਦੀ ਹੈ, ਵੱਧ ਨਹੀਂ ਰੱਖਣੀ ਹੁੰਦੀ, ਕਿਉਂਕਿ ਇਹਦੇ ਵਿੱਚੋਂ ਉੱਪਰ ਵੀ ਬੁੱਚ ਆ ਜਾਣਾ, ਨੀਚੇ ਵੀ ਬੁੱਚ ਆ ਜਾਣਾ। ਉਹੀ 1.5 ਇੰਚ ਦੀ ਆਪਣੀ ਜਿਹੜੀ ਕਟਿੰਗ ਹੋਣੀ ਹੈ ਉਹ ਆਪਣਾ ਬੁੱਚਾਂ 'ਚ ਆ ਜਾਣਾ। ਆਪਾਂ ਕਟਿੰਗ ਉਦੋਂ ਕਰਦੇ ਹਾਂ ਜਦੋਂ ਆਪਾਂ ਵੱਧ ਰੱਖਦੇ ਹਾਂ, ਆਪਾਂ 1.5 ਇੰਚ ਆਪਾਂ ਮਾਰਜਨ ਵਾਸਤੇ 1 ਇੰਚ ਵੱਧ ਰੱਖਦੇ, ਉਦੋਂ ਆਪਾਂ ਨੂੰ ਕਟਿੰਗ ਕਰਨੀ ਪੈਂਦੀ ਹੈ। ਬਸ ਇਹ ਧਿਆਨ ਰੱਖਣਾ ਵੀ ਜਦੋਂ ਆਪਾਂ ਸਟ੍ਰੇਟ ਸਲਵਾਰ ਦੀ ਕਟਿੰਗ ਕਰਨੀ ਹੈ, ਬੰਦ ਸਾਈਡ ਆਪਣੇ ਸਾਈਡ ਰੱਖਣੀ ਹੈ, ਆਸਣ ਵਾਲੀ ਸਾਈਡ ਦੂਸਰੇ ਸਾਈਡ ਰੱਖਣੀ ਹੈ। ਪਹਿਲੇ ਸਭ ਤੋਂ ਮੂਹਰੀ ਰੱਖਣੀ ਹੈ, ਉਸ ਤੋਂ ਬਾਅਦ ਆਸਣ ਦੇਖੋ 10 ਇੰਚ ਹੀ ਰੱਖਣਾ ਹੈ, ਵੱਧ ਆਸਣ ਨਹੀਂ ਰੱਖਣਾ ਹੈਗਾ ਆਪਾਂ, ਕਿਉਂਕਿ ਇਹਦੇ ਵਿੱਚ 5 ਇੰਚ ਦੀ ਆਪਾਂ ਬੈਲਟ ਪਾ ਦਾਂਗੇ, 14 13.5 ਆਪਣਾ ਆਸਣ ਤਿਆਰ ਰਹਿ ਜਾਊਗਾ। ਕਿਉਂਕਿ ਕਈ ਵਾਰ ਆਪਣਾ ਆਸਣ ਲੰਮਾ ਵੀ ਹੁੰਦਾ, ਲੰਮਾ ਆਸਣ ਨਹੀਂ, ਆਪਾਂ ਹਮੇਸ਼ਾ 10 ਇੰਚ ਹੀ ਸਟ੍ਰੇਟ ਸਲਵਾਰ ਦਾ ਆਸਣ ਆਪਾਂ ਰੱਖਣਾ। ਪਲੀਜ਼ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।